ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਰਹਿੰਦੀ ਪੰਜਾਬੀ ਮਾਂ ਨੂੰ ਕੀਤਾ ਰਾਤੋਂ-ਰਾਤ ਡਿਪੋਰਟ, ਸੱਚ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਦੋਸਤੋ, ਕੈਨੇਡਾ ਦੀ ਧਰਤੀ, ਜਿਸ ਨੂੰ ਪੰਜਾਬੀ ਆਪਣੇ ਸੁਪਨਿਆਂ ਦਾ ਮਹਿਲ ਸਮਝਦੇ ਹਨ, ਅੱਜ ਉੱਥੋਂ ਇੱਕ ਅਜਿਹੀ ਦਰਦਨਾਕ ਅਤੇ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ, ਜਿਸ ਨੇ ਹਰ ਸੰਵੇਦਨਸ਼ੀਲ ਇਨਸਾਨ ਦਾ ਦਿਲ ਵਲੰਦਰ ਕੇ ਰੱਖ ਦਿੱਤਾ ਹੈ। ਅਕਸਰ ਅਸੀਂ ਸੁਣਦੇ ਹਾਂ ਕਿ ਬੱਚੇ ਮਾਪਿਆਂ ਨੂੰ ਕੈਨੇਡਾ ਬੁਲਾਉਂਦੇ ਹਨ ਤਾਂ ਜੋ ਉਹਨਾਂ ਦਾ ਬੁਢਾਪਾ ਸੁਖਾਲਾ ਹੋ ਸਕੇ, ਪਰ ਇਸ ਕਹਾਣੀ ਵਿੱਚ ਜੋ ਹੋਇਆ, ਉਹ ਬਿਲਕੁਲ ਇਸ ਦੇ ਉਲਟ ਹੈ। ਸੋਚੋ, ਉਸ ਮਾਂ ਦੇ ਦਿਲ ਤੇ ਕੀ ਬੀਤੀ ਹੋਵੇਗੀ ਜਿਸਨੇ ਆਪਣੀ ਪੂਰੀ ਜ਼ਿੰਦਗੀ, ਆਪਣੀ ਜਵਾਨੀ ਅਤੇ ਘਰ ਦੀ ਹਰ ਜਮ੍ਹਾਂ ਪੂੰਜੀ ਆਪਣੇ ਪੁੱਤ ਨੂੰ ਵਿਦੇਸ਼ ਭੇਜਣ ਲਈ ਲਗਾ ਦਿੱਤੀ, ਪਰ ਬਦਲੇ ਵਿੱਚ ਉਸ ਨੂੰ ਮਿਲਿਆ ਤਾਂ ਸਿਰਫ ਧੋਖਾ ਅਤੇ ਬੇਇੱਜ਼ਤੀ। ਇਹ ਘਟਨਾ ਟੋਰਾਂਟੋ ਦੇ ਇੱਕ ਹਵਾਈ ਅੱਡੇ ਦੀ ਹੈ, ਜਿੱਥੇ ਰਾਤ ਦੇ ਹਨੇਰੇ ਵਿੱਚ ਇੱਕ ਬਜ਼ੁਰਗ ਪੰਜਾਬੀ ਮਾਂ ਨੂੰ ਪੁਲਿਸ ਦੀ ਨਿਗਰਾਨੀ ਹੇਠ ਜਹਾਜ਼ ਵਿੱਚ ਬਿਠਾਇਆ ਗਿਆ। ਉਸ ਦੇ ਅੱਖਾਂ ਵਿੱਚ ਹੰਝੂ ਸਨ ਅਤੇ ਜ਼ੁਬਾਨ ਤੇ ਸਿਰਫ ਆਪਣੇ ਪੁੱਤ ਦਾ ਨਾਮ ਸੀ, ਪਰ ਉਸ ਦਾ ਪੁੱਤ ਉਸ ਨੂੰ ਰੋਕਣ ਜਾਂ ਗਲ ਲਾਉਣ ਲਈ ਉੱਥੇ ਮੌਜੂਦ ਨਹੀਂ ਸੀ। ਇਹ ਸਿਰਫ ਇੱਕ ਡਿਪੋਰਟ ਹੋਣ ਦੀ ਖ਼ਬਰ ਨਹੀਂ ਹੈ, ਬਲਕਿ ਇਹ ਰਿਸ਼ਤਿਆਂ ਦੇ ਕਤਲ ਅਤੇ ਕੈਨੇਡਾ ਦੇ ਕੱਚੇ ਸੱਚ ਦੀ ਇੱਕ ਅਜਿਹੀ ਤਸਵੀਰ ਹੈ ਜੋ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ ਕਿ ਕੀ ਵਾਕਈ ਡਾਲਰਾਂ ਦੀ ਚਮਕ ਖੂਨ ਦੇ ਰਿਸ਼ਤਿਆਂ ਤੋਂ ਗੂੜ੍ਹੀ ਹੋ ਗਈ ਹੈ। ਆਓ ਅੱਜ ਤੁਹਾਨੂੰ ਇਸ ਮਾਂ ਦੀ ਦਰਦਭਰੀ ਦਾਸਤਾਨ ਵਿਸਥਾਰ ਵਿੱਚ ਸੁਣਾਉਂਦੇ ਹਾਂ ਕਿ ਕਿਵੇਂ ਇੱਕ ਪੁੱਤ ਨੇ ਸਾਜ਼ਿਸ਼ ਰਚ ਕੇ ਆਪਣੀ ਹੀ ਜਨਮ ਦੇਣ ਵਾਲੀ ਮਾਂ ਨੂੰ ਰਾਤੋਂ-ਰਾਤ ਦੇਸ਼ ਨਿਕਾਲਾ ਦਿਵਾ ਦਿੱਤਾ। ਇਹ ਕਹਾਣੀ ਪੰਜਾਬ ਦੇ ਇੱਕ ਦਰਮਿਆਨੇ ਵਰਗ ਦੇ ਪਰਿਵਾਰ ਤੋਂ ਸ਼ੁਰੂ ਹੁੰਦੀ ਹੈ, ਜਿੱਥੇ ਇੱਕ ਮਾਂ, ਜਿਸ ਦਾ ਨਾਮ ਅਸੀਂ ਮਾਤਾ ਗੁਰਮੀਤ ਕੌਰ ਲੈਂਦੇ ਹਾਂ, ਨੇ ਬੜੇ ਚਾਵਾਂ ਨਾਲ ਆਪਣੇ ਇਕਲੌਤੇ ਪੁੱਤ ਨੂੰ ਪਾਲਿਆ ਸੀ। ਪਿਤਾ ਦਾ ਸਾਇਆ ਸਿਰ ਤੋਂ ਜਲਦੀ ਉੱਠ ਜਾਣ ਕਾਰਨ ਗੁਰਮੀਤ ਕੌਰ ਨੇ ਖੇਤੀਬਾੜੀ ਸਾਂਭੀ, ਮੱਝਾਂ ਦਾ ਦੁੱਧ ਵੇਚਿਆ ਅਤੇ ਦਿਨ-ਰਾਤ ਇੱਕ ਕਰਕੇ ਪੁੱਤ ਨੂੰ ਚੰਗੀ ਸਿੱਖਿਆ ਦਿੱਤੀ। ਜਦੋਂ ਪੁੱਤ ਜਵਾਨ ਹੋਇਆ ਤਾਂ ਉਸ ਦੇ ਸਿਰ ਤੇ ਕੈਨੇਡਾ ਜਾਣ ਦਾ ਭੂਤ ਸਵਾਰ ਹੋ ਗਿਆ। ਮਾਂ ਨੇ ਬਿਨਾਂ ਕਿਸੇ ਸਵਾਲ ਦੇ ਆਪਣੀ ਜ਼ਮੀਨ ਦਾ ਇੱਕ ਹਿੱਸਾ ਵੇਚਿਆ ਅਤੇ ਲੱਖਾਂ ਰੁਪਏ ਲਗਾ ਕੇ ਪੁੱਤ ਨੂੰ ਕੈਨੇਡਾ ਤੋਰ ਦਿੱਤਾ। ਪੁੱਤ ਕੈਨੇਡਾ ਪਹੁੰਚ ਗਿਆ, ਉੱਥੇ ਸੈੱਟ ਹੋਇਆ ਅਤੇ ਕੁਝ ਸਾਲਾਂ ਬਾਅਦ ਉਸ ਨੂੰ PR ਵੀ ਮਿਲ ਗਈ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਪੁੱਤ ਦਾ ਵਿਆਹ ਵੀ ਹੋ ਗਿਆ ਅਤੇ ਘਰ ਵਿੱਚ ਪੋਤੇ ਦੀ ਕਿਲਕਾਰੀ ਗੂੰਜੀ। ਇਸ ਖੁਸ਼ੀ ਦੇ ਮੌਕੇ ਤੇ ਪੁੱਤ ਨੇ ਆਪਣੀ ਮਾਂ ਨੂੰ ਕੈਨੇਡਾ ਆਉਣ ਦਾ ਸੱਦਾ ਭੇਜਿਆ। ਮਾਂ ਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸਨ। ਉਸ ਨੂੰ ਲੱਗਾ ਕਿ ਸ਼ਾਇਦ ਹੁਣ ਉਸ ਦੀ ਤਪੱਸਿਆ ਦਾ ਫਲ ਮਿਲ ਗਿਆ ਹੈ ਅਤੇ ਉਹ ਆਪਣੀ ਬਾਕੀ ਦੀ ਜ਼ਿੰਦਗੀ ਆਪਣੇ ਪੁੱਤ ਪੋਤੇ ਨਾਲ ਹੱਸਦਿਆਂ ਖੇਡਦਿਆਂ ਬਿਤਾਵੇਗੀ।
ਪਿੰਡ ਵਾਲਿਆਂ ਨੇ ਵੀ ਵਧਾਈਆਂ ਦਿੱਤੀਆਂ ਕਿ ਭਾਗਾਂ ਵਾਲੀ ਹੈ ਗੁਰਮੀਤ ਕੌਰ, ਹੁਣ ਕੈਨੇਡਾ ਦੀਆਂ ਠੰਡੀਆਂ ਹਵਾਵਾਂ ਮਾਣੇਗੀ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਉਹ ਠੰਡੀਆਂ ਹਵਾਵਾਂ ਉਸ ਦੇ ਦਿਲ ਨੂੰ ਜਮਾ ਦੇਣਗੀਆਂ ਅਤੇ ਉਹ ਸੁਪਨਾ ਇੱਕ ਭਿਆਨਕ ਸੁਪਨੇ ਵਿੱਚ ਬਦਲ ਜਾਵੇਗਾ। ਮਾਂ ਬੜੇ ਚਾਵਾਂ ਨਾਲ ਆਪਣੇ ਪਿੰਡ ਦੀ ਮਿੱਟੀ ਦੀ ਖੁਸ਼ਬੂ ਅਤੇ ਪੁੱਤ ਲਈ ਪਿੰਨੀਆਂ, ਸਾਗ ਅਤੇ ਹੋਰ ਸਮਾਨ ਲੈ ਕੇ ਕੈਨੇਡਾ ਦੇ ਜਹਾਜ਼ ਵਿੱਚ ਬੈਠ ਗਈ। ਅਣਜਾਣ ਸੀ ਕਿ ਅਗਲੇ ਕੁਝ ਮਹੀਨਿਆਂ ਵਿੱਚ ਉਸ ਦੀ ਕਿਸਮਤ ਕੀ ਲਿਖ ਰਹੀ ਹੈ। ਕੈਨੇਡਾ ਪਹੁੰਚ ਕੇ ਸ਼ੁਰੂਆਤੀ ਦਿਨ ਬਹੁਤ ਵਧੀਆ ਰਹੇ। ਪੁੱਤ ਅਤੇ ਨੂੰਹ ਨੇ ਹਵਾਈ ਅੱਡੇ ਤੇ ਸਵਾਗਤ ਕੀਤਾ। ਨਵੇਂ ਘਰ ਨੂੰ ਦੇਖ ਕੇ ਮਾਂ ਦੀਆਂ ਅੱਖਾਂ ਭਰ ਆਈਆਂ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਘਰ ਦਾ ਮਾਹੌਲ ਬਦਲਣ ਲੱਗਾ। ਕੈਨੇਡਾ ਦੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਮਾਂ ਦੀ ਅਹਿਮੀਅਤ ਸਿਰਫ਼ ਇੱਕ ਕੇਅਰਟੇਕਰ ਜਾਂ ਬੱਚੇ ਸਾਂਭਣ ਵਾਲੀ ਆਇਆ ਤੱਕ ਸੀਮਤ ਹੋ ਕੇ ਰਹਿ ਗਈ। ਨੂੰਹ ਅਤੇ ਪੁੱਤ ਦੋਵੇਂ ਕੰਮ ਤੇ ਚਲੇ ਜਾਂਦੇ ਅਤੇ ਮਾਤਾ ਜੀ ਪੂਰਾ ਦਿਨ ਘਰ ਦੇ ਕੰਮਾਂ ਵਿੱਚ ਅਤੇ ਬੱਚੇ ਨੂੰ ਸਾਂਭਣ ਵਿੱਚ ਲੱਗੇ ਰਹਿੰਦੇ। ਜਿਸ ਉਮਰ ਵਿੱਚ ਉਸ ਨੂੰ ਆਰਾਮ ਦੀ ਲੋੜ ਸੀ, ਉਸ ਉਮਰ ਵਿੱਚ ਉਹ ਬਰਫ਼ਾਂ ਵਾਲੇ ਮੁਲਕ ਵਿੱਚ ਰਸੋਈ ਅਤੇ ਸਫਾਈ ਵਿੱਚ ਉਲਝੀ ਰਹਿੰਦੀ। ਜਦੋਂ ਕਦੇ ਉਹ ਥਕਾਵਟ ਦੀ ਸ਼ਿਕਾਇਤ ਕਰਦੀ ਜਾਂ ਪਿੰਡ ਫੋਨ ਕਰਨ ਦੀ ਗੱਲ ਕਰਦੀ, ਤਾਂ ਨੂੰਹ ਦੇ ਤਾਨੇ ਸ਼ੁਰੂ ਹੋ ਜਾਂਦੇ ਕਿ ਅਸੀਂ ਤੁਹਾਨੂੰ ਇੱਥੇ ਲੱਖਾਂ ਰੁਪਏ ਲਗਾ ਕੇ ਬੁਲਾਇਆ ਹੈ, ਮੁਫ਼ਤ ਦੀਆਂ ਰੋਟੀਆਂ ਤੋੜਨ ਲਈ ਨਹੀਂ। ਪੁੱਤ, ਜੋ ਕਦੇ ਮਾਂ ਦੀ ਆਵਾਜ਼ ਸੁਣਨ ਲਈ ਤਰਸਦਾ ਸੀ, ਹੁਣ ਕੰਮ ਤੋਂ ਆ ਕੇ ਥੱਕਿਆ ਹੋਣ ਦਾ ਬਹਾਨਾ ਬਣਾ ਕੇ ਆਪਣੇ ਕਮਰੇ ਵਿੱਚ ਚਲਾ ਜਾਂਦਾ। ਮਾਂ ਨੂੰ ਮਹਿਸੂਸ ਹੋਣ ਲੱਗਾ ਕਿ ਉਹ ਇਸ ਆਲੀਸ਼ਾਨ ਘਰ ਵਿੱਚ ਸਭ ਤੋਂ ਵੱਧ ਇਕੱਲੀ ਹੈ। ਕਈ ਵਾਰ ਉਹ ਰਾਤ ਨੂੰ ਚੋਰੀ ਛੁਪੇ ਰੋਂਦੀ, ਪਰ ਡਰਦੀ ਮਾਰੇ ਕਿਸੇ ਨੂੰ ਦੱਸਦੀ ਨਹੀਂ ਸੀ ਕਿ ਕਿਤੇ ਪੁੱਤ ਦੀ ਬਦਨਾਮੀ ਨਾ ਹੋ ਜਾਵੇ। ਇਹ ਸਿਲਸਿਲਾ ਕਈ ਮਹੀਨੇ ਚੱਲਦਾ ਰਿਹਾ, ਪਰ ਸਬਰ ਦਾ ਬੰਨ੍ਹ ਉਦੋਂ ਟੁੱਟਿਆ ਜਦੋਂ ਗੱਲ ਇੱਜ਼ਤ ਅਤੇ ਸਵੈਮਾਨ ਤੇ ਆ ਗਈ। ਅਸਲ ਕਲੇਸ਼ ਉਦੋਂ ਸ਼ੁਰੂ ਹੋਇਆ ਜਦੋਂ ਮਾਤਾ ਜੀ ਦਾ ਵੀਜ਼ਾ ਵਧਾਉਣ ਦਾ ਸਮਾਂ ਆਇਆ। ਮਾਤਾ ਜੀ ਨੇ ਪੁੱਤ ਨੂੰ ਕਿਹਾ ਕਿ ਜੇਕਰ ਉਹਨਾਂ ਨੂੰ ਮੇਰੇ ਰਹਿਣ ਨਾਲ ਤਕਲੀਫ਼ ਹੈ ਤਾਂ ਉਹ ਵਾਪਸ ਪੰਜਾਬ ਚਲੀ ਜਾਵੇਗੀ। ਪਰ ਪੁੱਤ ਅਤੇ ਨੂੰਹ ਨੂੰ ਬੱਚੇ ਸਾਂਭਣ ਲਈ ਮੁਫ਼ਤ ਦੇ ਬੰਦੇ ਦੀ ਲੋੜ ਸੀ। ਉਹਨਾਂ ਨੇ ਮਾਤਾ ਜੀ ਨੂੰ ਝੂਠ ਬੋਲਿਆ ਕਿ ਉਹਨਾਂ ਦਾ ਵੀਜ਼ਾ ਅਪਲਾਈ ਕਰ ਦਿੱਤਾ ਹੈ ਅਤੇ ਉਹ ਬੇਫ਼ਿਕਰ ਹੋ ਕੇ ਰਹਿਣ। ਪਰ ਅਸਲੀਅਤ ਵਿੱਚ ਪੁੱਤ ਨੇ ਜਾਣਬੁੱਝ ਕੇ ਕਾਗਜ਼ੀ ਕਾਰਵਾਈ ਵਿੱਚ ਦੇਰੀ ਕੀਤੀ ਜਾਂ ਲਾਪਰਵਾਹੀ ਵਰਤੀ। ਇਸ ਦੌਰਾਨ ਘਰ ਵਿੱਚ ਕਲੇਸ਼ ਵਧਦਾ ਗਿਆ। ਇੱਕ ਦਿਨ ਮਾਮੂਲੀ ਜਿਹੀ ਗੱਲ ਤੇ, ਸ਼ਾਇਦ ਸਬਜ਼ੀ ਵਿੱਚ ਲੂਣ ਵੱਧ ਹੋਣ ਕਾਰਨ ਜਾਂ ਬੱਚੇ ਦੇ ਰੋਣ ਕਾਰਨ, ਨੂੰਹ ਨੇ ਮਾਤਾ ਜੀ ਨਾਲ ਬਹੁਤ ਬੁਰਾ ਵਿਵਹਾਰ ਕੀਤਾ ਅਤੇ ਗੱਲ ਹੱਥੋਂ-ਪਾਈ ਤੱਕ ਪਹੁੰਚਣ ਵਾਲੀ ਸੀ। ਮਾਤਾ ਜੀ ਨੇ ਜਦੋਂ ਆਪਣੇ ਪੁੱਤ ਵੱਲ ਦੇਖਿਆ ਕਿ ਉਹ ਉਸ ਦਾ ਪੱਖ ਲਵੇਗਾ, ਤਾਂ ਪੁੱਤ ਚੁੱਪ ਰਿਹਾ ਅਤੇ ਉਲਟਾ ਮਾਂ ਨੂੰ ਹੀ ਚੁੱਪ ਰਹਿਣ ਲਈ ਕਿਹਾ। ਉਸ ਰਾਤ ਮਾਤਾ ਜੀ ਨੇ ਫੈਸਲਾ ਕਰ ਲਿਆ ਕਿ ਉਹ ਹੁਣ ਇੱਥੇ ਨਹੀਂ ਰਹੇਗੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦਾ ਪੁੱਤ ਉਹਨਾਂ ਨੂੰ ਇੰਨੀ ਬੇਰਹਿਮੀ ਨਾਲ ਘਰੋਂ ਕੱਢੇਗਾ।
ਨੂੰਹ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਅਤੇ ਝੂਠੀ ਸ਼ਿਕਾਇਤ ਕੀਤੀ ਕਿ ਸੱਸ ਉਸ ਨੂੰ ਡਰਾਉਂਦੀ ਹੈ ਅਤੇ ਘਰ ਦਾ ਮਾਹੌਲ ਖਰਾਬ ਕਰ ਰਹੀ ਹੈ। ਕੈਨੇਡਾ ਵਿੱਚ ਅਜਿਹੀਆਂ ਸ਼ਿਕਾਇਤਾਂ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਂਦਾ ਹੈ, ਖਾਸਕਰ ਜਦੋਂ ਬਜ਼ੁਰਗ ਮਾਪਿਆਂ ਕੋਲ ਕਾਨੂੰਨੀ ਜਾਣਕਾਰੀ ਦੀ ਘਾਟ ਹੋਵੇ। ਉਸ ਕਾਲੀ ਰਾਤ ਜਦੋਂ ਪੁਲਿਸ ਦਰਵਾਜ਼ੇ ਤੇ ਆਈ ਤਾਂ ਮਾਤਾ ਜੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੂੰ ਅੰਗਰੇਜ਼ੀ ਸਮਝ ਨਹੀਂ ਆ ਰਹੀ ਸੀ। ਉਹ ਬਾਰ-ਬਾਰ ਆਪਣੇ ਪੁੱਤ ਵੱਲ ਦੇਖ ਰਹੀ ਸੀ ਕਿ ਉਹ ਪੁਲਿਸ ਨੂੰ ਸਮਝਾਵੇ, ਪਰ ਪੁੱਤ ਨੇ ਪੁਲਿਸ ਨੂੰ ਕਿਹਾ ਕਿ ਇਹ ਮੇਰੀ ਮਾਂ ਹੈ, ਪਰ ਹੁਣ ਅਸੀਂ ਇਹਨਾਂ ਨੂੰ ਆਪਣੇ ਨਾਲ ਨਹੀਂ ਰੱਖ ਸਕਦੇ। ਇਹਨਾਂ ਦਾ ਵੀਜ਼ਾ ਵੀ ਖਤਮ ਹੋ ਚੁੱਕਾ ਹੈ। ਇਹ ਸੁਣ ਕੇ ਮਾਂ ਦੇ ਹੋਸ਼ ਉੱਡ ਗਏ। ਉਸ ਨੂੰ ਪਤਾ ਲੱਗਾ ਕਿ ਉਸ ਦਾ ਵੀਜ਼ਾ ਤਾਂ ਮਹੀਨਿਆਂ ਪਹਿਲਾਂ ਹੀ ਖਤਮ ਹੋ ਚੁੱਕਾ ਸੀ ਅਤੇ ਉਹ ਕੈਨੇਡਾ ਵਿੱਚ ਗੈਰਕਾਨੂੰਨੀ ਢੰਗ ਨਾਲ ਰਹਿ ਰਹੀ ਸੀ, ਜਿਸ ਦਾ ਉਸ ਨੂੰ ਇਲਮ ਹੀ ਨਹੀਂ ਸੀ। ਪੁਲਿਸ ਅਤੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਨਿਯਮਾਂ ਮੁਤਾਬਕ ਕਾਰਵਾਈ ਕੀਤੀ, ਕਿਉਂਕਿ ਉਹਨਾਂ ਕੋਲ ਰਹਿਣ ਦਾ ਕੋਈ ਕਾਨੂੰਨੀ ਦਸਤਾਵੇਜ਼ ਨਹੀਂ ਸੀ ਅਤੇ ਘਰ ਵਿੱਚ ਕਲੇਸ਼ ਦੀ ਰਿਪੋਰਟ ਦਰਜ ਹੋ ਗਈ ਸੀ। ਅਧਿਕਾਰੀਆਂ ਨੇ ਉਹਨਾਂ ਨੂੰ ਤੁਰੰਤ ਡਿਪੋਰਟ ਕਰਨ ਦਾ ਹੁਕਮ ਦੇ ਦਿੱਤਾ। ਮਾਤਾ ਜੀ ਰੋਂਦੀ ਰਹੀ, ਵਾਸਤੇ ਪਾਉਂਦੀ ਰਹੀ ਕਿ ਮੈਨੂੰ ਮੇਰੇ ਕੱਪੜੇ ਤਾਂ ਪੈਕ ਕਰਨ ਦਿਓ, ਮੈਨੂੰ ਆਪਣੇ ਪੋਤੇ ਨੂੰ ਇੱਕ ਵਾਰ ਮਿਲ ਲੈਣ ਦਿਓ। ਪਰ ਕਾਨੂੰਨ ਦੇ ਹੱਥ ਬਹੁਤ ਸਖਤ ਹੁੰਦੇ ਹਨ। ਉਹਨਾਂ ਨੂੰ ਉਸੇ ਵੇਲੇ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਅਗਲੀ ਹੀ ਉਪਲਬਧ ਫਲਾਈਟ ਰਾਹੀਂ ਭਾਰਤ ਭੇਜਣ ਦੀ ਤਿਆਰੀ ਕਰ ਲਈ ਗਈ। ਉਹ ਰਾਤ ਉਸ ਮਾਂ ਲਈ ਕਿਆਮਤ ਦੀ ਰਾਤ ਸੀ, ਜਿਸਨੇ ਜਿਸ ਪੁੱਤ ਨੂੰ ਪਾਲਿਆ ਸੀ, ਅੱਜ ਉਸੇ ਪੁੱਤ ਨੇ ਉਸ ਨੂੰ ਬੇਗਾਨੇ ਦੇਸ਼ ਵਿੱਚ ਕਾਨੂੰਨ ਦੇ ਹਵਾਲੇ ਕਰ ਦਿੱਤਾ ਸੀ। ਹਵਾਈ ਅੱਡੇ ਤੇ ਬੈਠੀ ਮਾਂ ਦੀ ਹਾਲਤ ਦੇਖੀ ਨਹੀਂ ਜਾ ਰਹੀ ਸੀ। ਉਸ ਕੋਲ ਨਾ ਕੋਈ ਸਾਮਾਨ ਸੀ, ਨਾ ਜੇਬ ਵਿੱਚ ਪੈਸੇ ਅਤੇ ਨਾ ਹੀ ਦਿਲ ਵਿੱਚ ਜਿਉਣ ਦੀ ਕੋਈ ਉਮੀਦ। ਸਿਰਫ ਹੱਥ ਵਿੱਚ ਇੱਕ ਪਾਸਪੋਰਟ ਸੀ, ਜਿਸ ਤੇ ਡਿਪੋਰਟ ਦੀ ਮੋਹਰ ਲੱਗਣ ਵਾਲੀ ਸੀ। ਆਸ-ਪਾਸ ਲੰਘਦੇ ਲੋਕ ਉਸ ਨੂੰ ਹੈਰਾਨੀ ਨਾਲ ਦੇਖ ਰਹੇ ਸਨ, ਪਰ ਕੋਈ ਉਸ ਦਾ ਦਰਦ ਸਮਝਣ ਵਾਲਾ ਨਹੀਂ ਸੀ। ਉਹ ਸੋਚ ਰਹੀ ਸੀ ਕਿ ਜਦੋਂ ਉਹ ਪਿੰਡ ਵਾਪਸ ਜਾਵੇਗੀ ਤਾਂ ਲੋਕਾਂ ਨੂੰ ਕੀ ਜਵਾਬ ਦੇਵੇਗੀ। ਲੋਕ ਪੁੱਛਣਗੇ ਕਿ ਕੈਨੇਡਾ ਵਾਲਾ ਪੁੱਤ ਮਾਂ ਨੂੰ ਇੰਨੀ ਜਲਦੀ ਵਾਪਸ ਕਿਉਂ ਛੱਡ ਗਿਆ? ਕੀ ਉਹ ਦੱਸੇਗੀ ਕਿ ਉਸ ਦੇ ਪੁੱਤ ਨੇ ਉਸ ਨੂੰ ਪੁਲਿਸ ਤੋਂ ਫੜਵਾਇਆ? ਇਹ ਬੇਇੱਜ਼ਤੀ ਅਤੇ ਧੋਖਾ ਮੌਤ ਤੋਂ ਵੀ ਭੈੜਾ ਸੀ। ਜਹਾਜ਼ ਵਿੱਚ ਸਫ਼ਰ ਦੌਰਾਨ ਉਸ ਦੀਆਂ ਅੱਖਾਂ ਸੁੱਕ ਗਈਆਂ ਸਨ, ਪਰ ਅੰਦਰਲਾ ਸਮੁੰਦਰ ਠਾਠਾਂ ਮਾਰ ਰਿਹਾ ਸੀ। ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰਦਿਆਂ ਹੀ ਜਦੋਂ ਉਸਨੇ ਪੰਜਾਬ ਦੀ ਹਵਾ ਮਹਿਸੂਸ ਕੀਤੀ ਤਾਂ ਉਹ ਫੁੱਟ-ਫੁੱਟ ਕੇ ਰੋ ਪਈ। ਉੱਥੇ ਉਸ ਨੂੰ ਲੈਣ ਲਈ ਕੋਈ ਵੱਡੀ ਗੱਡੀ ਨਹੀਂ ਆਈ, ਬਲਕਿ ਉਸ ਨੂੰ ਖੁਦ ਬੱਸ ਫੜ ਕੇ ਆਪਣੇ ਪਿੰਡ ਜਾਣਾ ਪਿਆ। ਜਦੋਂ ਉਹ ਖਾਲੀ ਹੱਥ ਘਰ ਦੇ ਦਰਵਾਜ਼ੇ ਤੇ ਪਹੁੰਚੀ ਤਾਂ ਗੁਆਂਢੀਆਂ ਦੇ ਸਵਾਲਾਂ ਨੇ ਉਸ ਨੂੰ ਜਿਉਂਦੇ ਜੀ ਮਾਰ ਦਿੱਤਾ।
ਇਹ ਸਿਰਫ ਇੱਕ ਮਾਂ ਦੀ ਕਹਾਣੀ ਨਹੀਂ, ਇਹ ਅੱਜ ਦੇ ਸਮਾਜ ਦੇ ਉਸ ਕੌੜੇ ਸੱਚ ਦੀ ਕਹਾਣੀ ਹੈ, ਜਿੱਥੇ ਪੈਸੇ ਅਤੇ ਸੁੱਖ ਸਹੂਲਤਾਂ ਅੱਗੇ ਰਿਸ਼ਤਿਆਂ ਦਾ ਖੂਨ ਹੋ ਰਿਹਾ ਹੈ। ਇਸ ਦਰਦਨਾਕ ਘਟਨਾ ਤੋਂ ਸਾਨੂੰ ਸਾਰਿਆਂ ਨੂੰ, ਖਾਸਕਰ ਬਜ਼ੁਰਗ ਮਾਪਿਆਂ ਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਇਸ ਕਹਾਣੀ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਬਲਕਿ ਸੁਚੇਤ ਕਰਨਾ ਹੈ। ਨੈਤਿਕ ਸਿੱਖਿਆ ਇਹ ਹੈ ਕਿ ਬੱਚਿਆਂ ਨਾਲ ਮੋਹ ਜ਼ਰੂਰ ਕਰੋ, ਪਰ ਅੰਨ੍ਹਾ ਵਿਸ਼ਵਾਸ ਕਦੇ ਨਾ ਕਰੋ, ਖਾਸਕਰ ਜਦੋਂ ਗੱਲ ਕਾਨੂੰਨੀ ਕਾਗਜ਼ਾਂ ਅਤੇ ਜਾਇਦਾਦ ਦੀ ਹੋਵੇ। ਅੱਜਕੱਲ੍ਹ ਬਹੁਤ ਸਾਰੇ ਮਾਪੇ ਭਾਵੁਕ ਹੋ ਕੇ ਆਪਣੀ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਬੱਚਿਆਂ ਨੂੰ ਵਿਦੇਸ਼ ਭੇਜ ਦਿੰਦੇ ਹਨ ਅਤੇ ਆਪਣੇ ਬੁਢਾਪੇ ਲਈ ਕੁਝ ਨਹੀਂ ਬਚਾਉਂਦੇ। ਇਹ ਸਭ ਤੋਂ ਵੱਡੀ ਗਲਤੀ ਹੈ। ਜਦੋਂ ਤੁਸੀਂ ਵਿਦੇਸ਼ ਜਾਂਦੇ ਹੋ, ਭਾਵੇਂ ਆਪਣੇ ਬੱਚਿਆਂ ਕੋਲ ਹੀ ਕਿਉਂ ਨਾ ਜਾਵੋ, ਆਪਣੇ ਵੀਜ਼ੇ ਦੀ ਸਥਿਤੀ, ਰਿਟਰਨ ਟਿਕਟ ਅਤੇ ਆਪਣੇ ਅਧਿਕਾਰਾਂ ਬਾਰੇ ਪੂਰੀ ਜਾਣਕਾਰੀ ਰੱਖੋ। ਕਿਸੇ ਤੇ ਵੀ ਪੂਰੀ ਤਰ੍ਹਾਂ ਨਿਰਭਰ ਨਾ ਹੋਵੋ। ਯਾਦ ਰੱਖੋ, ਤੁਹਾਡਾ ਆਤਮ ਸਨਮਾਨ ਤੁਹਾਡੀ ਸਭ ਤੋਂ ਵੱਡੀ ਪੂੰਜੀ ਹੈ। ਜੇਕਰ ਤੁਹਾਡੇ ਬੱਚੇ ਕੈਨੇਡਾ, ਅਮਰੀਕਾ ਜਾ ਕੇ ਬਦਲ ਗਏ ਹਨ, ਤਾਂ ਆਪਣੀ ਇੱਜ਼ਤ ਬਚਾ ਕੇ ਆਪਣੇ ਵਤਨ ਵਾਪਸ ਆ ਜਾਣਾ ਕੋਈ ਸ਼ਰਮ ਵਾਲੀ ਗੱਲ ਨਹੀਂ ਹੈ, ਬਲਕਿ ਉਹਨਾਂ ਦੇ ਰਹਿਮੋ-ਕਰਮ ਤੇ ਜਿਉਣ ਨਾਲੋਂ ਕਿਤੇ ਬਿਹਤਰ ਹੈ। ਇਸ ਵੀਡੀਓ ਦਾ ਸੁਨੇਹਾ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਸੰਸਕਾਰ ਦਿਓ, ਪਰ ਆਪਣੀ ਸੁਰੱਖਿਆ ਅਤੇ ਬੁਢਾਪੇ ਦੀ ਡੰਗੋਰੀ ਆਪਣੇ ਹੱਥ ਵਿੱਚ ਰੱਖੋ, ਤਾਂ ਜੋ ਕਿਸੇ ਵੀ ਮਾਂ ਨੂੰ ਗੁਰਮੀਤ ਕੌਰ ਵਾਂਗ ਰਾਤੋਂ-ਰਾਤ ਬੇਇੱਜ਼ਤ ਹੋ ਕੇ ਵਾਪਸ ਨਾ ਆਉਣਾ ਪਵੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।